ਆਪਣਾ ਨਾਮ ਮੇਜਰ ਸਿੰਘ ਜੀ।
ਕਿਹੜਾ ਪਿੰਡ?
ਭਿੰਡਰਾਂ ਜੀ।
ਆ, ਭਿੰਡਰਾ ਪਿੰਡ ਦੇ ਵਿੱਚ ਇਕੱਠ ਹੋਇਆ ਸੀ, ਕੀ ਕਹਿਣਾ ਚਾਹੋਗੇ?
ਇਹ ਇਕੱਠ ਜੀ ਆਪਣਾ ਜ਼ਿਲ੍ਹਾ ਪ੍ਰੀਸ਼ਦ ਤੇ ਚੇਅਰਮੈਨੀ ਦੀਆਂ ਵੋਟਾਂ ਦੇ ਸੰਬੰਧ ਵਿੱਚ ਕੀਤਾ ਗਿਆ ਸੀਗਾ, ਜੋ ਕਿ ਆਪਣਾ ਬਲਾਕ ਸੰਮਤੀ ਦੇ ਆਪਣਾ ਮੈਂਬਰ ਬਣਾਏ ਗਏ ਨੇ ਜਸਵੀਰ ਸਿੰਘ ਖਡਿਆਲੀਆ ਪਰਿਵਾਰ ਦੇ ਵਿੱਚੋਂ, ਤੇ ਬਾਕੀ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ, ਸਰਬਸਾਂਝੀ ਦੇ ਨਾਲ, ਇਕੱਠ ਦੇ ਨਾਲ ਸਰਬਸਾਂਝੀ ਨਾਲ ਮੈਂਬਰ ਬਣਾਇਆ ਗਿਆ ਜੀ। ਸਾਰੇ ਹੀ ਪਿੰਡ 'ਚੋਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸਾਰੇ ਹੀ ਨਗਰ ਦਾ ਕੋਟ ਕੋਟ ਧੰਨਵਾਦ, ਮੌਜੂਦਾ ਪੰਚਾਇਤ ਤੇ ਸਾਬਕਾ ਪੰਚਾਇਤ ਸਾਰੀ ਵੱਲੋਂ।
ਜੀ ਆਪਣਾ?
ਮੇਘ ਸਿੰਘ ਜੀ।
ਮੇਘ ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਪਿੰਡ ਵੱਲੋਂ ਇੱਕ ਇਕੱਠ ਰੱਖਿਆ ਗਿਆ ਸੀ?
ਜੋ ਜ਼ਿਲ੍ਹਾ ਪ੍ਰੀਸ਼ਦ ਦੀ ਇਹ ਚੋਣ ਆ ਰਹੀ ਹੈ ਜੀ, ਇਹਦੇ ਸ- ਬਲਾਕ ਸੰਮਤੀ ਇਹਦੇ ਸੰਬੰਧ ਦੇ ਵਿੱਚ ਇਕੱਠ ਰੱਖਿਆ ਸੀ। ਸਾਡੇ ਪਿੰਡ ਨੇ ਸਾਨੂੰ ਬਹੁਤ ਹੁਲਾਰਾ ਮਿਲਿਆ ਜੀ। ਪੂਰਾ ਨਗਰ ਸਾਡੇ ਨਾਲ ਆ, ਬੜਾ ਪਿਆਰ ਮਿਲ ਰਿਹਾ ਜੀ ਸਾਨੂੰ।
ਪਰ ਹਾਲੇ ਤਾਂ ਚੋਣਾਂ ਦਾ ਐਲਾਨ ਵੀ ਨਹੀਂ ਹੋਇਆ।
ਕੋਈ ਨਹੀਂ, ਅਸੀਂ ਆਪਣੀ ਪਹਿਲੀ ਤਿਆਰੀ ਖਿੱਚ ਰਹੇ ਹਾਂ ਜੀ।
ਆਪਣਾ?
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਦਾ ਇੱਕ ਸਰਬਸੰਮਤੀ ਇਕੱਠ ਹੋਇਆ ਸੀ ਤੇ ਬਲਾਕ ਸੰਮਤੀ ਬਾਰੇ ਇੱਕ ਨੌਜਵਾਨ ਨੂੰ ਚੁਣਿਆ ਗਿਆ?
ਸਾਡਾ ਪਿੰਡ ਬਹੁਤ ਸੂਝਵਾਨ ਤੇ ਬਜ਼ੁਰਗ ਸਾਡੇ ਬਹੁਤ ਅ, ਸੂਝਵਾਨ ਨੇ ਤੇ ਨੌਜਵਾਨ ਪੜ੍ਹੇ ਲਿਖੇ ਨੇ ਤੇ ਪਿੰਡ 'ਚ ਹਮੇਸ਼ਾ ਏਕਤਾ ਰਹੀ ਆ। ਅ, ਅੱਜ ਸਾਡੇ ਆਉਣ ਵਾਲੀਆਂ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਨੂੰ ਮੁੱਦੇ ਰੱਖਦੇ ਹੋਏ ਅਸੀਂ ਇੱਕ ਪਿੰਡ ਨੇ ਇਕੱਤਰ ਹੋ ਕੇ ਇਕੱਠ ਕਰਿਆ, ਜਿਸ ਵਿੱਚ ਫੈਸਲਾ ਲੈਤਾ ਵੀ ਜਸਵੀਰ ਸਿੰਘ ਸੀਰਾ, ਜੋ ਖਡਿਆਲੀਆ ਪਰਿਵਾਰ ਚੋਂ ਆ, ਬਹੁਤ ਵਧੀਆ ਪਰਿਵਾਰ ਆ, ਨਿੱਘੇ ਸੁਭਾਅ ਦਾ ਪਰਿਵਾਰ ਆ, ਉਸ ਨੂੰ ਸਾਰੇ ਪਿੰਡ ਨੇ ਇਕੱਤਰ ਹੋ ਕੇ ਅ, ਬਲਾਕ ਸੰਮਤੀ ਦਾ ਮੈਂਬਰ ਚੁਣ ਦਿੱਤਾ ਗਿਆ। ਮੈਂ ਇਹ ਵੀ ਧੰਨਵਾਦ ਕਰਨਾ ਚਾਹੁੰਦਾ ਸਾਡੇ ਨਗਰ ਦਾ, ਭਿੰਡਰਾਂ ਦਾ, ਵੀ ਤੁਹਾਡੇ ਏਕਤਾ ਹਮੇਸ਼ਾ ਅੱਗੇ ਆਉਂਦੀ ਆ। ਆਪਣਾ ਅੱਜ ਇਹ ਸੁਨੇਹਾ ਸਾਰੇ ਪੰਜਾਬ ਵਿੱਚ ਜਾਊਗਾ ਵੀ ਇੱਥੇ ਪਹਿਲੀ ਗੇਲ ਬਲਾਕ ਸੰਮਤੀ ਵਾਸਤੇ ਸਰਬਸੰਮਤੀ ਹੋਈ।
ਆਪਣਾ?
ਜਸਵੀਰ ਸਿੰਘ ਜੀ ਖਡਿਆਲੀ।
ਜਸਵੀਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੂਰੇ ਪਿੰਡ ਨੇ ਤੁਹਾਡੇ ਅ, ਨਾਮ ਦਾ ਹੀ ਹੁੰਗਾਰਾ ਭਰਿਆ?
ਸਾਂ ਸਾਰੇ ਪਿੰਡ ਨੇ ਬਹੁਤ ਵਧੀਆ ਤੋਹਰਿਆ, ਧੰਨਵਾਦ ਕਰਦਾ ਜੀ। ਸਾਰੇ ਪਿੰਡ ਨੇ ਮੈਨੂੰ ਬਹੁਤ ਹੁਲਾਰਾ, ਬਹੁਤ ਉਹ ਕਰਿਆ ਗਾ ਤੇ ਸਾਰੇ ਨਗਰ ਦਾ, ਸਾਰੇ ਪਿੰਡ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਕਿਸ ਤਰ੍ਹਾਂ ਦੇ ਕੰਮ ਕਰੋਗੇ ਜੋ ਤੁਹਾਨੂੰ ਨਗਰ ਨੇ ਅੱਜ ਇੱਕ ਵੱਡਾ ਹੁੰਗਾਰਾ ਦਿੱਤਾ?
ਕੰਮ ਤਾਂ ਜੀ ਸਾਰੇ ਕਰਾਂਗੇ ਜੀ, ਉਹ ਜੋ ਸਾਰਾ ਹੋਊਗਾ ਜੀ, ਕਿਹਨੂੰ ਉਹ ਨਹੀਂ।